ਇੱਕ ਨੂੰ 1.25 ਲੱਖ ਆਂਹਦੇ ਆ, ਹਾਂ। ਦੋ ਨੂੰ ਇਹ 2.5 ਲੱਖ ਆਂਹਦੇ ਆ। ਜੇ ਕੋਈ ਬੰਦਾ ਸਿਰ ਤੋਂ ਗੰਜਾ ਹੋਵੇ ਨਾ, ਉਹਨੂੰ ਗੰਜਾ ਨਹੀਂ ਆਂਹਦੇ, ਉਹਨੂੰ ਸਗੋਂ ਵਡਿਆ ਕੇ ਕਲਗਾ ਸਿੰਘ ਆਂਹਦੇ ਆ। ਜੇ ਕੋਈ ਲੱਤ ਤੋਂ ਲੰਗੜਾ ਹੋਵੇ, ਨਿਹੰਗ ਸਿੰਘ ਉਹਨੂੰ ਸਚਾਲਾ ਸਿੰਘ ਆਂਹਦੇ ਆ। ਜੇ ਕੋਈ ਅੱਖਾਂ ਤੋਂ ਅੰਨ੍ਹਾ ਹੋਵੇ, ਉਹਨੂੰ ਅੰਨ੍ਹਾ ਆਖ ਕੇ ਉਹਦਾ ਮਨ ਨਹੀਂ ਦੁਖਾਉਂਦੇ, ਉਹਨੂੰ ਸੂਰਮਾ ਸਿੰਘ ਆਂਹਦੇ ਆ। ਜੇ ਕੋਈ ਇੱਕ ਅੱਖ ਤੋਂ ਕਾਣਾ ਹੋਵੇ, ਉਹਨੂੰ ਲੱਖ ਨੇਤਰਾ ਸਿੰਘ ਆਂਹਦੇ ਆ। ਜਿਸ ਤਰ੍ਹਾਂ ਬੱਸ ਨੂੰ ਇਹ ਨੱਕ ਵੱਢੀ ਕਹਿੰਦੇ ਆ, ਰੇਲ ਨੂੰ ਇਹ ਭੂਤਨੀ ਕਹਿੰਦੇ ਆ, ਜਿਹੜਾ ਇੰਜਣ ਅੱਗੇ ਲੱਗਦਾ ਉਹਨੂੰ ਤੇਜਾ ਸਿੰਘ ਕਹਿੰਦੇ ਆ। ਸਾਈਕਲ ਨੂੰ ਵਾਵਰੋਲਾ, ਗੱਡੇ ਨੂੰ ਜਹਾਜ਼, ਜਹਾਜ਼ ਨੂੰ ਉੱਡਣ ਖਟੋਲਾ, ਬੱਕਰੇ ਨੂੰ ਚਟੰਗਾ, ਬੱਕਰੀ ਨੂੰ ਆਕਾਸ਼ ਪਰੀ, ਗੁੜ ਨੂੰ ਸਿਰ ਜੋੜ, ਸ਼ੱਕਰ ਨੂੰ ਸਿਰ ਖਿੰਡੀ, ਕਹੀ ਨੂੰ ਪਤਾਲਪੁਰੀ ਤੇ ਰਜਾਈ ਨੂੰ ਨਿਹੰਗ ਸਿੰਘ ਅਫਲਾਤੂਨ ਕਹਿੰਦੇ ਆ। ਸਾਡੀ ਪਜਾਮੇ ਨੂੰ ਨਿਹੰਗ ਸਿੰਘ ਦਨਾਲੀ ਕਹਿੰਦੇ ਆ। ਸੱਚ ਹੈ। ਇਹ ਨਿਹੰਗ ਸਿੰਘਾਂ ਦੇ ਬੋਲ ਆ। ਜਿਸ ਤਰ੍ਹਾਂ ਖੋਤੇ ਨੂੰ ਇਹ ਥਾਣੇਦਾਰ ਕਹਿੰਦੇ ਆ, ਇਹ ਖੂੰਡੇ ਨੂੰ ਕਾਨੂੰਗੋ ਕਹਿੰਦੇ ਆ, ਡੰਡੇ ਨੂੰ ਇਹ ਮਲਾਜੇ ਤੋੜ ਕਹਿੰਦੇ ਆ। ਇੱਕ ਮੈਂ ਨਿਹੰਗ ਸਿੰਘ ਨੂੰ ਪੁੱਛਿਆ, ਮੈਂ ਕਿਹਾ, ਇਹਨੂੰ ਮਲਾਜੇ ਤੋੜ ਕਿਉਂ ਆਂਹਦੇ ਜੇ? ਆਂਹਦੇ ਵੀ ਜਿਹਦੀ ਪੁੜਪੁੜੀ ਜੇ ਕਰਾਂ ਬਹਿ ਜੇ ਨਾ, ਉਹਦਾ ਮੁੜ ਕੇ ਮਲਾਜੇ ਦੀ ਲੋੜ ਹੀ ਨਹੀਂ ਪੈਂਦੀ। ਇਹ ਨਿਹੰਗਾਂ ਸਿੰਘਾਂ ਦੇ ਬੋਲ ਸਾਡੀ ਕੌਮ ਦੇ।